ਕੁਝ ਖਿਆਲ ਰੱਖਦੇ ਨੇ, ਬਲਕਿ ਇਸ ਵਾਰੀ ਤਾਂ ਇਸ ਗੈਰ ਤਜਰਬੇਦਾਰ ਸਰਕਾਰ ਤੇ ਇਸ ਭਗਵੰਤ ਮਾਨ ਨੇ, ਪਹਿਲੀ ਗੱਲ ਤਾਂ ਮੈਂ ਪੁੱਛਦੀ ਹਾਂ, ਮੁੱਖ ਮੰਤਰੀ ਹੈ ਕਿੱਥੇ? ਕਿਸੇ ਨੇ ਟੈਲੀਵਿਜ਼ਨ 'ਚ ਦੇਖਿਆ ਕਿ ਤਮਿਲਨਾਡੂ ਦੇ ਇਡਲੀ ਡੋਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿਤੇ ਨਜ਼ਰ ਆਇਆ? ਇਹਦੇ ਐਮਐਲਏ ਬਾਨਵੇਂ ਤਿਰਾਨਵੇਂ ਉਹ ਕਿੱਥੇ ਨੇ? ਕੁਝ ਪਤਾ ਤਾਂ ਲੱਗਿਆ। ਅੱਜ ਮੈਂ ਸਰਦੂਲਗੜ੍ਹ ਹਲਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟੀ ਹਾਂ ਵੀ ਤੁਹਾਡੇ ਐਮਐਲਏ ਸਾਹਿਬ ਤੁਹਾਨੂੰ, ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ, ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆਹ ਭੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ, ਲੇਕਿਨ ਚੌਵੀ ਘੰਟੇ ਕੀ ਇਹਨੇ ਕਰਨਾ ਹੀ ਨਹੀਂ, ਕਿਉਂਕਿ ਕਿੱਥੇ ਕੁਝ ਖਿਆਲ ਰੱਖਦੇ ਨੇ। ਬਲਕਿ ਇਸ ਵਾਰੀ ਤਾਂ ਇਸ ਗੈਰ ਤਜਰਬੇਦਾਰ ਸਰਕਾਰ ਤੇ ਇਸ ਭਗਵੰਤ ਮਾਨ ਨੇ, ਪਹਿਲੀ ਗੱਲ ਤਾਂ ਮੈਂ ਪੁੱਛਦੀ ਹਾਂ, ਮੁੱਖ ਮੰਤਰੀ ਹੈ ਕਿੱਥੇ? ਕਿਸੇ ਨੇ ਟੈਲੀਵਿਜ਼ਨ 'ਚ ਦੇਖਿਆ ਕਿ ਤਮਿਲਨਾਡੂ ਦੇ ਇਡਲੀ ਡੋਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿਤੇ ਨਜ਼ਰ ਆਇਆ? ਇਹਦੇ ਐਮਐਲਏ ਬਾਨਵੇਂ ਤਿਰਾਨਵੇਂ ਉਹ ਕਿੱਥੇ ਨੇ? ਕੁਝ ਪਤਾ ਤਾਂ ਲੱਗਿਆ। ਅੱਜ ਮੈਂ ਸਰਦੂਲਗੜ੍ਹ ਹਲਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟੀ ਹਾਂ ਵੀ ਤੁਹਾਡੇ ਐਮਐਲਏ ਸਾਹਿਬ ਤੁਹਾਨੂੰ ਕੀ ਦੇ ਕੇ ਗਏ ਨੇ, ਕਿਉਂਕਿ ਸੂਬੇ ਦਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ, ਫਰਜ਼ ਇਹਨਾਂ ਦਾ ਬਣਦਾ ਹੈਗਾ ਕਿ ਲੋਕਾਂ ਦੀ ਮਦਦ ਕਰੇ। ਲੋਕ ਲੋਕੀ ਆਪਣੇ ਵੱਲੋਂ ਹੀ ਟਰੈਕਟਰ, ਟਰੋਲੀ, ਮਿੱਟੀ, ਗੱਟੇ ਕਰ ਕੁਰ ਕੇ ਸਭ ਆਪ ਦਾ ਬੰਨ ਖੁਦ ਹੀ ਪੱਕਾ ਕਰੀ ਜਾ ਰਹੇ ਨੇ, ਕਿਉਂਕਿ ਕੋਈ ਪੁੱਛ ਹੀ ਨਹੀਂ ਰਿਹਾ ਇਹਨਾਂ ਨੂੰ। ਸੋ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਹਿਲੇ ਤੁਹਾਡੀ ਲਾਪਰਵਾਹੀ ਕਰਕੇ ਜਦ ਬਾਦਲ ਸਾਹਿਬ ਹੁੰਦੇ ਸੀ, ਮਾਰਚ ਦੇ ਮਹੀਨੇ 'ਚ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਵੀ ਕਿੱਥੇ ਕੀ ਕਰਨ ਦੀ ਲੋੜ ਹੈ, ਕਿੱਥੇ ਬੰਨ ਮਜ਼ਬੂਤ ਕਰਨਾ ਹੈ, ਕਿਹੜੀ ਡਰੇਨ ਕਿੱਥੇ ਸਾਫ਼ ਕਰਾਣੀ ਹੈ, ਕਿੱਥੇ ਕਿੰਨਾ ਖਰਚਾ ਹੋਗਾ, ਪੂਰੀ ਪਲੈਨਿੰਗ ਦੇ ਨਾਲ ਤੇ ਨਾਲ ਦੀ ਨਾਲ ਡੈਮਾਂ ਦੇ ਉੱਤੇ ਵੀ ਨਜ਼ਰ ਰੱਖਦੇ ਸੀ। ਦੇਖੋ, ਅੱਜ ਡੈਮਾਂ ਦੇ ਉੱਤੇ ਪ੍ਰੋਪਰ ਜਿਸ ਤਰੀਕੇ ਦੇ ਨਾਲ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਘੱਟ ਤੋਂ ਘੱਟ ਪੱਚੀ ਫੀਸਦੀ ਉਹਨੂੰ ਖਾਲੀ ਰੱਖੋ ਤਾਂ ਕਿ ਜਦ ਮੌਸਮ ਬਦਲਦਾ ਇੱਕਦਮ ਪਾਣੀ ਆਉਂਦਾ ਉਹ ਸਟੋਰ ਹੋ ਜਾਏ, ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਪਾਣੀ ਵੱਧ ਗਿਆ ਤੇ ਫਿਰ ਉਸ ਪਾਣੀ ਨੂੰ ਜਦ ਖੋਲ੍ਹਣਾ ਪਿਆ ਤਾਂ ਸਾਰੇ ਬੰਨ ਟੁੱਟੀ ਜਾ ਰਹੇ ਨੇ। ਡੈਮਾਂ ਦੀ ਨਿਗਰਾਨੀ ਪੂਰੀ ਤਰ੍ਹਾਂ ਨਹੀਂ ਹੋਈ, ਸਾਫ਼ ਸਫਾਈ ਵੀ ਨਹੀਂ ਹੋਈ, ਬੰਨ ਵੀ ਨਹੀਂ ਪੱਕੇ ਕੀਤੇ ਗਏ ਤੇ ਪੂਰੇ ਪੰਜਾਬ 'ਚ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਤੇ ਹੁਣ ਆਹ ਘੱਗਰ ਜਿਹੜਾ ਹਰ ਸਾਲ ਹੀ ਮਾਰ ਮਾਰਦਾ ਹੈ, ਜਿੰਨੇ ਪਿੰਡਾਂ 'ਚ ਮੈਂ ਅੱਜ ਹੋ ਕੇ ਆਈ ਹਾਂ ਸਾਰੇ ਪਿੰਡ ਵਾਲੇ ਆਪ ਲੱਗੇ ਹੋਏ ਨੇ। ਮੈਨੂੰ ਪ੍ਰਸ਼ਾਸਨ ਦਾ ਇੱਕ ਬੰਦਾ ਇੱਥੇ ਮੈਨੂੰ ਦਿਖਾ ਦਿਓ, ਜੇ ਇੱਕ ਵੀ ਬੰਦਾ ਇੱਥੇ ਪ੍ਰਸ਼ਾਸਨ ਦਾ ਖੜਿਆ ਹੈ। ਤੇ ਸਰਕਾਰ ਨਾਮ ਦੀ ਚੀਜ਼ ਨਹੀਂ ਪ੍ਰਸ਼ਾਸਨ ਵਰਗੀ, ਨਾ ਸਰਕਾਰ ਪੁੱਛ ਰਹੀ ਨਾ ਪ੍ਰਸ਼ਾਸਨ ਕਿਸੇ ਨੂੰ ਪੁੱਛ ਰਿਹਾ। ਸੋ ਬਹੁਤ ਦੁੱਖ ਹੁੰਦਾ ਹੈ ਤੇ ਮੈਂ ਲੋਕਾਂ ਨੂੰ ਆਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਕੋਲ ਨਾ ਕੋਈ ਸਰਕਾਰ ਹੈ ਨਾ ਕੋਈ ਸਰਕਾਰੀ ਖਜ਼ਾਨਾ। ਮੈਂ ਐਮਪੀ ਹੈਗੀ, ਲੇਕਿਨ ਐਮਪੀ ਇਹਨਾਂ ਕੰਮਾਂ ਵਾਸਤੇ ਐਮਪੀ ਫੰਡ ਤੋਂ ਨਹੀਂ ਦੇ ਸਕਦੇ। ਅਸੀਂ ਆਪ ਦੇ ਜੇਬ ਤੋਂ ਜਿੰਨੇ ਲੋਕਾਂ ਦੀ ਮਦਦ ਕਰ ਸਕਦੇ, ਜਿੰਨੇ ਜੋਗੇ ਹੈਗੇ, ਜਿੱਥੇ ਲੋਕੀ ਕਰ ਰਹੇ ਨੇ ਉੱਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ, ਜਿਹਨੂੰ ਤੇਲ ਦੀ ਲੋੜ ਹੈ, ਜਿਹਨੂੰ ਮਿੱਟੀ ਦੀ, ਜਿਹਨੂੰ ਟਰੈਕਟਰ ਟਰਾਲੀ ਦੀ, ਜਿਹਨੂੰ ਜੇਸੀਬੀ ਦੀ, ਪੰਪ ਸੈੱਟ ਦੀ, ਜੋ ਮੰਗ ਰਹੇ ਨੇ ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਹਾਂ ਤਾਂ ਕਰ ਵੀ ਰਹੇ ਹਾਂ। ਅੱਜ ਮੈਨੂੰ ਖੁਸ਼ੀ ਹੈ ਕਿ ਸੁਬੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ, ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆਹ ਭੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ, ਲੇਕਿਨ ਚੌਵੀ ਘੰਟੇ ਕੀ ਇਹਨੇ ਕਰਨਾ ਹੀ ਨਹੀਂ ਕਿਉਂਕਿ ਕਿੱਥੇ ਹੈ ਕਿਸੇ ਨੂੰ ਪਤਾ ਹੀ ਨਹੀਂ। ਸੁਖਬੀਰ ਜੀ ਨੇ ਜਲੰਧਰ 'ਚ ਇੱਕ ਸੈਂਟਰਲ ਪੁਆਇੰਟ ਬਣਾ ਕੇ ਉੱਥੇ ਉਹਨਾਂ ਨੇ ਦਫ਼ਤਰ ਖੋਲ੍ਹਿਆ, ਜਿਹਨੂੰ ਜਿਹਨੂੰ ਹੜ੍ਹ ਪੀੜਤਾਂ ਨੂੰ ਜਿੱਥੇ ਜਿਸ ਚੀਜ਼ ਦੀ ਲੋੜ ਹੈ, akali dal ਆਪਣੇ ਵੱਲੋਂ, ਸਾਡਾ ਯੂਥ akali dal ਹੋਏ, ਸਾਡਾ ਵੱਡਾ akali dal ਹੋਏ, ਸਾਡੇ ਵਰਕਰ, ਹਰ ਜਣਾ ਜ਼ਮੀਨ 'ਚ ਉਤਰਿਆ। ਇੱਥੇ ਆ ਸਰਪੰਚ ਸਾਹਿਬ ਹੀ ਕਹਿੰਦੇ ਅਸੀਂ ਤਾਂ ਹੋਰ ਕਿਸੇ ਤੋਂ ਅਸੀਂ ਆਸ ਰੱਖਦੇ ਨਹੀਂ, ਤੁਸੀਂ ਸਾਨੂੰ ਦਿਓ, ਅਸੀਂ ਤੁਹਾਡੇ ਤੋਂ ਹੀ ਆਸ ਰੱਖਦੇ ਹਾਂ। ਤਾਂ ਜਿੰਨੇ ਆਪਾਂ ਦੇ ਸਕਦੇ, ਅੱਜ ਇਹਨਾਂ ਦੇ ਪਿੰਡ ਨੂੰ ਮੈਂ ਚਾਰ ਡਰਮ ਤੇਲ ਦੇ ਦੇ ਕੇ ਜਾ ਰਹੀ ਹਾਂ ਤੇ ਇਹਨਾਂ ਨੂੰ ਆ ਕਿਹਾ ਜਦ ਮੁੱਕ ਜਾਣਗੇ ਫੇਰ ਦੁਬਾਰਾ ਫੋਨ ਕਰਦੇ ਹਾਂ, ਕਿਉਂਕਿ ਹਰੇਕ ਨੂੰ ਚਾਹੀਦਾ ਹੁੰਦਾ ਹੈ। ਤੇ ਜਿੰਨੇ ਜੋਗੇ ਹੈਗੇ ਆਪਾਂ ਕਰੀ ਜਾ ਰਹੇ ਹਾਂ। ਪਰਮਾਤਮਾ ਕਿਰਪਾ ਕਰਨ, ਬਲ ਬਖਸ਼ਣ ਤੋਂ ਜਿੰਨਾ ਕਰ।